ਤਲਾਕ ਨੂੰ ਹੁਣ ਸਿਰਫ ਦੁੱਖ ਦਾ ਕਾਰਨ ਹੀ ਨਹੀਂ ਸਮਝਿਆ ਜਾਂਦਾ, ਸਗੋਂ ਇੱਕ ਨਵੀਂ ਸ਼ੁਰੂਆਤ ਦੇ ਵਜੋਂ ਵੀ ਦੇਖਿਆ ਜਾਂਦਾ ਹੈ। ਇਸ ਦੀ ਤਾਜ਼ਾ ਉਦਾਹਰਣ ਹਾਲ ਹੀ ਵਿੱਚ ਇੱਕ ਔਰਤ ਦੁਆਰਾ ਪੇਸ਼ ਕੀਤੀ ਗਈ, ਜਿਸ ਨੇ ਆਪਣੇ ਤਲਾਕ ਦਾ ਜਸ਼ਨ ਇਸ ਤਰ੍ਹਾਂ ਮਨਾਇਆ ਜਿਵੇਂ ਇਹ ਜਨਮ ਦਿਨ ਦੀ ਪਾਰਟੀ ਹੋਵੇ। ਭਾਵੇਂ ਨਾ ਤਾਂ ਕੇਕ ਸੀ ਅਤੇ ਨਾ ਹੀ ਮੋਮਬੱਤੀ, ਪਰ ਹੱਥਾਂ ਉੱਤੇ ਅੰਤ ਵਿੱਚ ਤਲਾਕ ਦੀ ਮਹਿੰਦੀ ਲਗਾਈ ਗਈ। ਹਾਂ, ਇਹ ਵਿਆਹ ਦੀ ਮਹਿੰਦੀ ਨਹੀਂ, ਸਗੋਂ ਤਲਾਕ ਦੀ ਮਹਿੰਦੀ ਹੈ, ਜਿਸ ਵਿੱਚ ਸੌ ਗ੍ਰਾਮ ਪਿਆਰ ਅਤੇ ਦੋ ਸੌ ਗ੍ਰਾਮ ਸਮਝੌਤਾ ਦੇ ਨਾਲ-ਨਾਲ ਅਦਾਲਤੀ ਤੱਕੜੀ ਵੀ ਬਣਾਈ ਗਈ ਹੈ। ਵੀਡੀਓ ਨੇ ਸੋਸ਼ਲ ਮੀਡੀਆ ਦਾ ਤਾਪਮਾਨ ਵਧਾ ਕੇ ਰੱਖ ਦਿੱਤਾ ਹੈ। ਕੁਝ ਲੋਕ ਕਹਿ ਰਹੇ ਨੇ ਕਿ ਘੋਰ ਕਲਯੁਗ ਆ ਗਿਆ, ਲੇਕਿਨ ਜਦੋਂ ਕਿ ਦੂਜੇ ਲੋਕ ਕਹਿ ਰਹੇ ਨੇ ਮਹਿਲਾ ਸਸ਼ਕਤੀਕਰਨ। ਇਸ ਤਰ੍ਹਾਂ ਇਹ ਕਿਹਾ ਜਾ ਸਕਦਾ ਹੈ ਕਿ ਅੱਜ ਦੀਆਂ ਔਰਤਾਂ ਸਮਾਜ ਦੀ ਚਿੰਤਾ ਕੀਤੇ ਬਿਨਾਂ ਆਪਣੇ ਫੈਸਲਿਆਂ ਨੂੰ ਖੁੱਲ੍ਹ ਕੇ ਸਵੀਕਾਰ ਕਰ ਰਹੀਆਂ ਨੇ ਅਤੇ ਆਪਣੀ ਖੁਸ਼ੀ ਨੂੰ ਤਰਜੀਹ ਦੇ ਰਹੀਆਂ ਨੇ। ਸਾਡੇ ਸਮਾਜ ਦੇ ਵਿੱਚ ਲੰਬੇ ਸਮੇਂ ਤੋਂ ਤਲਾਕ ਨੂੰ ਬੁਰੀ ਨਜ਼ਰ ਦੇ ਨਾਲ ਦੇਖਿਆ ਜਾ ਰਿਹਾ ਹੈ, ਖਾਸ ਕਰਕੇ ਔਰਤਾਂ ਲਈ। ਪਰ ਹੁਣ ਸਮਾਂ ਬਦਲ ਚੁੱਕਿਆ ਹੈ। ਔਰਤਾਂ ਆਪਣੇ ਟੁੱਟੇ ਹੋਏ ਰਿਸ਼ਤਿਆਂ ਅਤੇ ਬੁਰੇ ਤਜਰਬਿਆਂ ਨਾਲ ਭਰੇ ਹੋਏ ਰਿਸ਼ਤੇ ਨੂੰ ਖਤਮ ਕਰਕੇ ਆਪਣੇ ਲਈ ਇਸ ਨਵੀਂ ਸ਼ੁਰੂਆਤ ਦਾ ਜਸ਼ਨ ਮਨਾ ਰਹੀਆਂ ਨੇ। ਇਸ ਤਸਵੀਰ ਵਿੱਚ ਆਖਿਰਕਾਰ ਤਲਾਕ ਸ਼ਬਦ ਵਾਲੀ ਮਹਿੰਦੀ ਵੀ ਇੱਕ ਮਜ਼ਬੂਤ ਸੰਦੇਸ਼ ਦਿੰਦੀ ਹੈ ਕਿ ਔਰਤਾਂ ਹੁਣ ਆਪਣੇ ਦਰਦ ਨੂੰ ਤਾਕਤ ਵਿੱਚ ਬਦਲਣ ਅਤੇ ਜ਼ਿੰਦਗੀ ਵਿੱਚ ਅੱਗੇ ਵਧਣ ਦੇ ਲਈ ਤਿਆਰ ਨੇ। ਇਸ ਤਰ੍ਹਾਂ ਦੀ ਮਹਿੰਦੀ ਡਿਜ਼ਾਈਨ ਨੂੰ ਵੇਖ ਕੇ ਸੋਸ਼ਲ ਮੀਡੀਆ ਉੱਤੇ ਲੋਕ ਦੋ ਸਮੂਹਾਂ ਵਿੱਚ ਵੰਡੇ ਗਏ ਨੇ। ਕੁਝ ਲੋਕ ਇਸ ਨੂੰ ਕਲਯੁਗ ਦਾ ਸਭ ਤੋਂ ਭੈੜਾ ਰੂਪ ਕਹਿ ਰਹੇ ਨੇ ਅਤੇ ਇਸ ਦਾ ਮਜ਼ਾਕ ਉਡਾ ਰਹੇ ਨੇ, ਜਦੋਂ ਕਿ ਕੁਝ ਇਸ ਨੂੰ ਮਹਿਲਾ ਸਸ਼ਕਤੀਕਰਨ ਦੀ ਉਦਾਹਰਨ ਦੇ ਵਜੋਂ ਲੈ ਰਹੇ ਨੇ। ਜਿੱਥੇ ਇੱਕ ਪਾਸੇ ਟਰੋਲਰਸ ਇਸ ਨੂੰ ਪਰਿਵਾਰਕ ਵਿਆਹ ਅਤੇ ਤਲਾਕ ਉੱਤੇ ਮਜ਼ਾਕ ਕਹਿ ਰਹੇ ਨੇ, ਉੱਥੇ ਹੀ ਦੂਜੇ ਪਾਸੇ ਕਈ ਯੂਜ਼ਰਸ ਨੇ ਟਿੱਪਣੀਆਂ ਕੀਤੀਆਂ ਕਿ ਮਾੜੇ ਵਿਆਹ ਵਿੱਚ ਰਹਿਣ ਨਾਲੋਂ ਵੱਖਰਾ ਜੀਵਨ ਜਿਉਣਾ ਬਿਹਤਰ ਹੈ। ਇਸ ਅਨੋਖੀ ਮਹਿੰਦੀ ਨੇ ਸਾਬਤ ਕਰ ਦਿੱਤਾ ਕਿ ਤਲਾਕ ਹੁਣ ਕੋਈ ਰਾਜ਼ ਨਹੀਂ ਰਿਹਾ, ਸਗੋਂ ਖੁੱਲ੍ਹੀ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ। ਇਹ ਰੁਝਾਨ ਦਰਸਾਉਂਦਾ ਹੈ ਕਿ ਔਰਤਾਂ ਹੁਣ ਦੋਸ਼ ਦੀ ਬਜਾਏ ਸਵੈ ਪਿਆਰ ਨੂੰ ਚੁਣ ਰਹੀਆਂ ਨੇ। ਸਵਾਲ ਇਹ ਨਹੀਂ ਕਿ ਇਹ ਸਹੀ ਹੈ ਜਾਂ ਗਲਤ, ਸਵਾਲ ਇਹ ਹੈ ਕਿ ਕੀ ਸਮਾਜ ਨੇ ਵਿਆਹ ਤੋਂ ਬਾਹਰ ਆਉਣ ਦੀ ਕਦਰ ਕਰਨ ਲਈ ਇੰਨੀ ਸੋਚ ਵਿਕਸਿਤ ਕੀਤੀ ਹੈ। ਯਕੀਨਨ ਇਹ ਇੱਕ ਮਾਨਸਿਕ ਤਬਦੀਲੀ ਵੱਲ ਵੀ ਇਸ਼ਾਰਾ ਕਰਦਾ ਹੈ। ਤਲਾਕ ਨੂੰ ਹੁਣ ਸਿਰਫ ਦੁੱਖ ਦਾ ਕਾਰਨ ਹੀ ਨਹੀਂ ਸਮਝਿਆ ਜਾਂਦਾ, ਸਗੋਂ ਇੱਕ ਨਵੀਂ ਸ਼ੁਰੂਆਤ ਦੇ ਵਜੋਂ ਵੀ ਦੇਖਿਆ ਜਾਂਦਾ ਹੈ। ਇਸ ਦੀ ਤਾਜ਼ਾ ਉਦਾਹਰਣ ਹਾਲ ਹੀ ਵਿੱਚ ਇੱਕ ਔਰਤ ਦੁਆਰਾ ਪੇਸ਼ ਕੀਤੀ ਗਈ, ਜਿਸ ਨੇ ਆਪਣੇ ਤਲਾਕ ਦਾ ਜਸ਼ਨ ਇਸ ਤਰ੍ਹਾਂ ਮਨਾਇਆ ਜਿਵੇਂ ਇਹ ਜਨਮ ਦਿਨ ਦੀ ਪਾਰਟੀ ਹੋਵੇ। ਭਾਵੇਂ ਨਾ ਤਾਂ ਕੇਕ ਸੀ ਅਤੇ ਨਾ ਹੀ ਮੋਮਬੱਤੀ, ਪਰ ਹੱਥਾਂ ਉੱਤੇ ਅੰਤ ਵਿੱਚ ਤਲਾਕ ਦੀ ਮਹਿੰਦੀ ਲਗਾਈ ਗਈ। ਹਾਂ, ਇਹ ਵਿਆਹ ਦੀ ਮਹਿੰਦੀ ਨਹੀਂ, ਸਗੋਂ ਤਲਾਕ ਦੀ ਮਹਿੰਦੀ ਹੈ, ਜਿਸ ਵਿੱਚ ਸੌ ਗ੍ਰਾਮ ਪਿਆਰ ਅਤੇ ਦੋ ਸੌ ਗ੍ਰਾਮ ਸਮਝੌਤਾ ਦੇ ਨਾਲ-ਨਾਲ ਅਦਾਲਤੀ ਤੱਕੜੀ ਵੀ ਬਣਾਈ ਗਈ ਹੈ।
ਵੀਡੀਓ ਨੇ ਸੋਸ਼ਲ ਮੀਡੀਆ ਦਾ ਤਾਪਮਾਨ ਵਧਾ ਕੇ ਰੱਖ ਦਿੱਤਾ ਹੈ। ਕੁਝ ਲੋਕ ਕਹਿ ਰਹੇ ਨੇ ਕਿ ਘੋਰ ਕਲਯੁਗ ਆ ਗਿਆ, ਲੇਕਿਨ ਜਦੋਂ ਕਿ ਦੂਜੇ ਲੋਕ ਕਹਿ ਰਹੇ ਨੇ ਮਹਿਲਾ ਸਸ਼ਕਤੀਕਰਨ। ਇਸ ਤਰ੍ਹਾਂ ਇਹ ਕਿਹਾ ਜਾ ਸਕਦਾ ਹੈ ਕਿ ਅੱਜ ਦੀਆਂ ਔਰਤਾਂ ਸਮਾਜ ਦੀ ਚਿੰਤਾ ਕੀਤੇ ਬਿਨਾਂ ਆਪਣੇ ਫੈਸਲਿਆਂ ਨੂੰ ਖੁੱਲ੍ਹ ਕੇ ਸਵੀਕਾਰ ਕਰ ਰਹੀਆਂ ਨੇ ਅਤੇ ਆਪਣੀ ਖੁਸ਼ੀ ਨੂੰ ਤਰਜੀਹ ਦੇ ਰਹੀਆਂ ਨੇ। ਸਾਡੇ ਸਮਾਜ ਦੇ ਵਿੱਚ ਲੰਬੇ ਸਮੇਂ ਤੋਂ ਤਲਾਕ ਨੂੰ ਬੁਰੀ ਨਜ਼ਰ ਦੇ ਨਾਲ ਦੇਖਿਆ ਜਾ ਰਿਹਾ ਹੈ, ਖਾਸ ਕਰਕੇ ਔਰਤਾਂ ਲਈ। ਪਰ ਹੁਣ ਸਮਾਂ ਬਦਲ ਚੁੱਕਿਆ ਹੈ। ਔਰਤਾਂ ਆਪਣੇ ਟੁੱਟੇ ਹੋਏ ਰਿਸ਼ਤਿਆਂ ਅਤੇ ਬੁਰੇ ਤਜਰਬਿਆਂ ਨਾਲ ਭਰੇ ਹੋਏ ਰਿਸ਼ਤੇ ਨੂੰ ਖਤਮ ਕਰਕੇ ਆਪਣੇ ਲਈ ਇਸ ਨਵੀਂ ਸ਼ੁਰੂਆਤ ਦਾ ਜਸ਼ਨ ਮਨਾ ਰਹੀਆਂ ਨੇ। ਇਸ ਤਸਵੀਰ ਵਿੱਚ ਆਖਿਰਕਾਰ ਤਲਾਕ ਸ਼ਬਦ ਵਾਲੀ ਮਹਿੰਦੀ ਵੀ ਇੱਕ ਮਜ਼ਬੂਤ ਸੰਦੇਸ਼ ਦਿੰਦੀ ਹੈ ਕਿ ਔਰਤਾਂ ਹੁਣ ਆਪਣੇ ਦਰਦ ਨੂੰ ਤਾਕਤ ਵਿੱਚ ਬਦਲਣ ਅਤੇ ਜ਼ਿੰਦਗੀ ਵਿੱਚ ਅੱਗੇ ਵਧਣ ਦੇ ਲਈ ਤਿਆਰ ਨੇ। ਇਸ ਤਰ੍ਹਾਂ ਦੀ ਮਹਿੰਦੀ ਡਿਜ਼ਾਈਨ ਨੂੰ ਵੇਖ ਕੇ ਸੋਸ਼ਲ ਮੀਡੀਆ ਉੱਤੇ ਲੋਕ ਦੋ ਸਮੂਹਾਂ ਵਿੱਚ ਵੰਡੇ ਗਏ ਨੇ। ਕੁਝ ਲੋਕ ਇਸ ਨੂੰ ਕਲਯੁਗ ਦਾ ਸਭ ਤੋਂ ਭੈੜਾ ਰੂਪ ਕਹਿ ਰਹੇ ਨੇ ਅਤੇ ਇਸ ਦਾ ਮਜ਼ਾਕ ਉਡਾ ਰਹੇ ਨੇ, ਜਦੋਂ ਕਿ ਕੁਝ ਇਸ ਨੂੰ ਮਹਿਲਾ ਸਸ਼ਕਤੀਕਰਨ ਦੀ ਉਦਾਹਰਨ ਦੇ ਵਜੋਂ ਲੈ ਰਹੇ ਨੇ। ਜਿੱਥੇ ਇੱਕ ਪਾਸੇ ਟਰੋਲਰਸ ਇਸ ਨੂੰ ਪਰਿਵਾਰਕ ਵਿਆਹ ਅਤੇ ਤਲਾਕ ਉੱਤੇ ਮਜ਼ਾਕ ਕਹਿ ਰਹੇ ਨੇ, ਉੱਥੇ ਹੀ ਦੂਜੇ ਪਾਸੇ ਕਈ ਯੂਜ਼ਰਸ ਨੇ ਟਿੱਪਣੀਆਂ ਕੀਤੀਆਂ ਕਿ ਮਾੜੇ ਵਿਆਹ ਵਿੱਚ ਰਹਿਣ ਨਾਲੋਂ ਵੱਖਰਾ ਜੀਵਨ ਜਿਉਣਾ ਬਿਹਤਰ ਹੈ। ਇਸ ਅਨੋਖੀ ਮਹਿੰਦੀ ਨੇ ਸਾਬਤ ਕਰ ਦਿੱਤਾ ਕਿ ਤਲਾਕ ਹੁਣ ਕੋਈ ਰਾਜ਼ ਨਹੀਂ ਰਿਹਾ, ਸਗੋਂ ਖੁੱਲ੍ਹੀ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ। ਇਹ ਰੁਝਾਨ ਦਰਸਾਉਂਦਾ ਹੈ ਕਿ ਔਰਤਾਂ ਹੁਣ ਦੋਸ਼ ਦੀ ਬਜਾਏ ਸਵੈ ਪਿਆਰ ਨੂੰ ਚੁਣ ਰਹੀਆਂ ਨੇ। ਸਵਾਲ ਇਹ ਨਹੀਂ ਕਿ ਇਹ ਸਹੀ ਹੈ ਜਾਂ ਗਲਤ, ਸਵਾਲ ਇਹ ਹੈ ਕਿ ਕੀ ਸਮਾਜ ਨੇ ਵਿਆਹ ਤੋਂ ਬਾਹਰ ਆਉਣ ਦੀ ਕਦਰ ਕਰਨ ਲਈ ਇੰਨੀ ਸੋਚ ਵਿਕਸਿਤ ਕੀਤੀ ਹੈ। ਯਕੀਨਨ ਇਹ ਇੱਕ ਮਾਨਸਿਕ ਤਬਦੀਲੀ ਵੱਲ ਵੀ ਇਸ਼ਾਰਾ ਕਰਦਾ ਹੈ।